ਗੱਡੀ ਦਾ ਲੁੱਕ ਅਰਾਊਂਡ ਦੇਖਿਆ ਜਾਵੇ ਤੇ ਪ੍ਰੋਪਰ ਬੈਜਿੰਗ ਦੇ ਨਾਲ ਆ, ਫੁੱਲੀ ਫੀਚਰ ਲੋਡਡ ਆ, ਟ੍ਰਿਪਲ ਸਕਰੀਨ ਆਈ ਆ, ਇੱਕ ਪੁਆਇੰਟ ਪੰਜ ਸੀਸੀ ਦਾ ਇੰਜਨ, ਪੰਦਰਾਂ ਸੌ ਸੀਸੀ ਇੰਜਨ ਇਹਦੇ ਵਿੱਚ ਆਇਆ ਗਿਆ ਵਾ। ਤੇ ਬਲਾਈਂਡ ਬੁਕਿੰਗ ਦੇ ਨਾਲ ਗਿਆਰਾਂ ਹਜ਼ਾਰ ਦੀ ਬੁਕਿੰਗ ਨਾਲ ਆ ਕੇ ਤੁਸੀਂ ਆਪਣੀ ਬੁੱਕ ਕਰਵਾ ਕੇ ਜਨਵਰੀ ਦੇ ਵਿੱਚ ਇਹਦੀ ਡਿਲੀਵਰੀ ਸਟਾਰਟ ਹੋ ਜਾਣੀ ਆ, ਉਹ ਤੁਸੀਂ ਲੈ ਸਕਦੇ ਹੋ ਗੱਡੀ ਆਪਣੀ। ਬੇਸ ਮਾਡਲ ਦਾ ਜਿਹੜਾ ਪ੍ਰਾਈਸ ਸ਼ੁਰੂ ਹੋਇਆ ਐਕਸ ਸ਼ੋਰੂਮ ਦਾ ਗਿਆਰਾਂ ਸੌ ਉਣਤਾਲੀ ਲੱਖ ਤੋਂ ਸ਼ੁਰੂ ਹੋ ਚੁੱਕਿਆ ਹੋਇਆ। ਸੈਕਿੰਡ ਡਿਸਪਲੇ ਜਿਹੜੀ ਆ ਉਹ ਇਨਫੋਟੇਨਮੈਂਟ ਦੇ ਵਿੱਚ ਮਿਲਦੀ ਹੈ ਤੁਹਾਨੂੰ, ਉਹਦੇ ਵਿੱਚ ਤੁਸੀਂ ਆਪਣੇ ਮੋਬਾਈਲ ਦੀ ਪੇਅਰਿੰਗ ਵਗੈਰਾ, ਏ ਕਿਊ ਵਗੈਰਾ, ਕਲਾਈਮੇਟ ਕੰਟਰੋਲਸ ਵਗੈਰਾ ਚੈੱਕ ਕਰ ਸਕਦੇ ਹੋ।
ਤੇ Tata ਦੀ ਜਿਹੜੀ ਹੈ Sierra ਜਿਹੜੀ ਅੱਜ ਲਾਂਚ ਹੋ ਗਈ ਹੈ। ਸਭ ਤੋਂ ਵੱਡੀ ਗੱਲ ਕਰੀਏ ਕਿ ਅੰਮ੍ਰਿਤਸਰ Pitex ਦੇ ਵਿੱਚ ਇਹ ਗੱਡੀ ਲਾਂਚ ਕੀਤੀ ਗਈ ਹੈ। ਪੰਜਾਬ ਦੀ ਪਹਿਲੀ ਗੱਡੀ ਕਹੀਏ ਤੇ ਪੰਜਾਬ ਦੀ ਪਹਿਲੀ ਗੱਡੀ ਅੱਜ ਤੁਹਾਡੇ ਸਾਹਮਣੇ ਜਿਹੜੀ ਇਹ ਤਸਵੀਰਾਂ ਦਿਖਾ ਰਹੇ ਆ, ਇਹ ਗੱਡੀ ਲਾਂਚ ਕਰ ਦਿੱਤੀ ਹੈ। Sierra ਜਿਹੜੀ ਹੈ, ਇਹਦਾ ਬਹੁਤ ਹੀ ਸਮੇਂ ਤੋਂ ਲੋਕਾਂ ਨੂੰ ਇੰਤਜ਼ਾਰ ਸੀ। ਜਦੋਂ ਇਹਦਾ ਡਿਜੀਟਲ ਪ੍ਰੋਮੋ ਆਇਆ ਸੀ, ਉਸ ਤੋਂ ਬਾਅਦ ਹੀ, ਡਿਜੀਟਲ ਪ੍ਰੋਮੋ ਤੋਂ ਬਾਅਦ ਹੀ ਜਿਹੜੇ ਕਾਰ ਲਵਰ ਹੈਗੇ ਆ, ਉਹ ਇਹਨੂੰ ਵੇਖਣ ਦੇ ਲਈ ਤਰਸ ਰਹੇ ਸੀ। ਅੱਜ Pitex ਦੇ ਵਿੱਚ ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, Pitex ਦੇ ਵੀ ਫਿਜ਼ੀਕਲੀ ਕਾਰ ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਨਾਲ ਨਾਲ ਗੱਲ ਕਰੀਏ ਤੇ Tata ਦਾ ਭਰੋਸਾ ਤੇ ਨਵੀਂ ਟੈਕਨੋਲੋਜੀ ਤੇ ਹੋਰ ਵੀ ਕਈ ਚੀਜ਼ਾਂ ਇਹਦੇ ਨਾਲ ਹੈ। ਤੇ ਕਪਿਲ ਜੀ ਸਾਨੂੰ ਦੱਸਣਗੇ ਕਿ ਇਹ ਨਵੀਂ ਗੱਡੀ ਜਿਹੜੀ ਆ, ਉਹ ਕੀ ਕੀ ਨਵੇਂ ਫੀਚਰ ਲੈ ਕੇ ਆਈ ਹੈ।
ਜੀ ਨਮਸਕਾਰ ਸਰ, ਮੈਂ ਤੁਹਾਨੂੰ ਸਭ ਤੋਂ ਪਹਿਲੇ ਕਹਿਣਾ ਚਾਹੂੰਗਾ ਕਿ Tata Sierra ਜਿਹੜੀ ਆ ਗਈ ਆ, ਵਾਪਿਸ ਆ ਗਈ ਆ, ਜਿਹਨੂੰ ਕਿ ਸਭ ਤੋਂ ਪਹਿਲੇ ਕਿਹਾ ਜਾਂਦਾ ਕਿ ਲੀਜੈਂਡ ਰਿਟਰਨਸ। ਸਭ ਤੋਂ ਪਹਿਲੀ ਗੱਲ, ਨਾਰਥ ਜ਼ੋਨ ਦੀ ਅੰਮ੍ਰਿਤਸਰ ਦੀ ਸਭ ਤੋਂ ਪਹਿਲੀ ਗੱਡੀ ਆਈ ਹੈ, ਪੰਜਾਬ ਦੀ ਪਹਿਲੀ ਗੱਡੀ Pitex ਦੇ ਵਿੱਚ ਆਈ ਹੈ ਏ ਜੀ ਮੋਟਰਸ ਦੇ ਕੋਲ, ਜਿਹਦੇ ਕਿ ਸਭ ਤੋਂ ਪਹਿਲੇ ਵੇਖਿਆ ਜਾਵੇ ਤੇ ਗੱਡੀ ਦਾ ਲੁੱਕ ਅਰਾਊਂਡ ਦੇਖਿਆ ਜਾਵੇ ਤੇ ਪ੍ਰੋਪਰ ਬੈਜਿੰਗ ਦੇ ਨਾਲ ਆ, ਫੁੱਲੀ ਫੀਚਰ ਲੋਡਡ ਆ, ਟ੍ਰਿਪਲ ਸਕਰੀਨ ਆਈ ਆ, ਇੱਕ ਪੁਆਇੰਟ ਪੰਜ ਸੀਸੀ ਦਾ ਇੰਜਨ, ਪੰਦਰਾਂ ਸੌ ਸੀਸੀ ਇੰਜਨ ਇਹਦੇ ਵਿੱਚ ਆਇਆ ਗਿਆ ਵਾ। ਤੇ ਬਲਾਈਂਡ ਬੁਕਿੰਗ ਦੇ ਨਾਲ ਗਿਆਰਾਂ ਹਜ਼ਾਰ ਦੀ ਬੁਕਿੰਗ ਨਾਲ ਆ ਕੇ ਤੁਸੀਂ ਆਪਣੀ ਬੁੱਕ ਕਰਵਾ ਕੇ ਜਨਵਰੀ ਦੇ ਵਿੱਚ ਇਹਦੀ ਡਿਲੀਵਰੀ ਸਟਾਰਟ ਹੋ ਜਾਣੀ ਆ, ਉਹ ਤੁਸੀਂ ਲੈ ਸਕਦੇ ਹੋ ਗੱਡੀ ਆਪਣੀ।
ਜੇ ਨਵੇਂ ਸਾਲ 'ਤੇ ਨਵੀਂ ਕਾਰ,
ਨਵੇਂ ਸਾਲ ਤੇ ਨਵੀਂ ਕਾਰ, ਯੈਸ ਸਰ।
ਨਵੇਂ ਸਾਲ 'ਚ ਨਵੀਂ ਕਾਰ ਦੀ ਬੁਕਿੰਗ ਵੀ, ਬਲਾਈਂਡ ਬੁਕਿੰਗ ਵੀ ਸ਼ੁਰੂ ਹੋ ਗਈ, ਯਾਨੀ ਕਿ ਹਜੇ ਕੰਪਨੀ ਵੱਲੋਂ ਇਹਦਾ ਔਨ ਰੋਡ ਪ੍ਰਾਈਸ ਜਿਹੜਾ ਹਜੇ ਤੱਕ ਨਹੀਂ ਅਨਾਉਂਸ ਕੀਤਾ ਗਿਆ, ਪਰ ਬਲਾਈਂਡ ਬੁਕਿੰਗ ਜਿਹੜੇ ਇਹਦੇ ਕਾਰ ਲਵਰ ਹੈ, ਗੱਡੀ ਦੀ ਲੁੱਕ, ਗੱਡੀ ਦੇਖ ਕੇ, ਡਿਜੀਟਲ ਪ੍ਰੋਮੋ ਦੇਖ ਕੇ ਹੀ ਬਲਾਈਂਡ ਬੁਕਿੰਗ ਸ਼ੁਰੂ ਹੋ ਗਈ ਹੈ।
ਜੀ, ਇਹਦੇ ਜਿਹੜਾ ਬੇਸ ਮਾਡਲ ਆਇਆ ਨਾ, ਬੇਸ ਮਾਡਲ 'ਚ ਇੰਨੇ ਫੀਚਰਸ ਆ ਗਏ ਨੇ ਕਿ ਬੇਸ ਮਾਡਲ ਦਾ ਜਿਹੜਾ ਪ੍ਰਾਈਸ ਸ਼ੁਰੂ ਹੋਇਆ ਐਕਸ ਸ਼ੋਰੂਮ ਦਾ ਗਿਆਰਾਂ ਸੌ ਉਣਤਾਲੀ ਲੱਖ ਤੋਂ ਸ਼ੁਰੂ ਹੋ ਚੁੱਕਿਆ ਹੋਇਆ ਬੇਸ ਮਾਡਲ ਦਾ ਐਕਸ ਸ਼ੋਰੂਮ ਪ੍ਰਾਈਸ। ਬਟ ਉਹਦੇ ਫੀਚਰਸ ਕੀ ਆ ਰਹੇ ਆ ਉਹਦੇ ਵਿੱਚ, ਜਿਵੇਂ ਤੁਹਾਨੂੰ push button start, rear window sunshades, ਮਤਲਬ ਜੋ ਫੀਚਰ ਨੈਸੈਸਰੀ ਫੀਚਰਸ ਹੁੰਦੇ ਆ, ਆਰਮ ਰੈਸਟ, ਬੈਕ ਏਸੀ ਵੈਂਟ, ਸਾਰੇ ਫੀਚਰਸ ਮਿਲ ਰਹੇ, ਟੋਟਲੀ ਲੋਡਡ ਕਾਰ ਆ ਰਹੀ ਹੈ।
ਯਾਨੀ ਕਿ ਆਮ ਜੇ ਲਈਏ ਆਪਾਂ ਲੋਡਡ ਕਾਰ, ਉਹ ਇਹ ਬੇਸ ਤੇ ਦੇ ਰਹੇ ਆ, ਤੇ ਜਿਹੜੀ ਟੌਪ ਮਾਡਲ ਉਹ 'ਚ ਕੀ ਕੀ ਫੀਚਰ ਹੋਣਗੇ?
ਉਹਦੇ ਵਿੱਚ ਉਹਦੇ ਵਿੱਚ ਟੌਪ ਮਾਡਲ ਦੇ ਵਿੱਚ ਜਿਵੇਂ ਲੈਦਰੇਟ ਸੀਟਸ ਆ ਰਹੀਆਂ, ਵੈਂਟੀਲੇਟਰ ਸੀਟਸ ਆ ਰਹੀਆਂ, ਟ੍ਰਿਪਲ ਡਿਸਪਲੇ ਆ ਰਹੀ ਹੈ। ਤੇ ਇਹ ਗੱਡੀ ਟ੍ਰਿਪਲ ਡਿਸਪਲੇ ਆ ਰਹੀ ਹੈ।
ਟ੍ਰਿਪਲ ਡਿਸਪਲੇ।
ਇਹ ਗੱਡੀ ਤੁਹਾਡੀ ਫੈਮਿਲੀ ਲਈ ਬੈਸਟ ਰਹੇਗੀ, ਜਿਵੇਂ ਕਿ ਫੈਮਿਲੀ ਦੇ ਵਿੱਚ ਬੱਚੇ ਹੁੰਦੇ ਆ। ਟੌਪ ਮਾਡਲ ਦੇ ਵਿੱਚ ਬੱਚੇ ਜੇ ਤੁਸੀਂ ਅੱਗੇ ਬਿਠਾਏ ਹੋਏ ਆ, ਗੇਮਿੰਗ ਜ਼ੋਨ ਤੁਹਾਨੂੰ ਮਿਲਦਾ ਪ੍ਰੋਪਰਲੀ ਅਲੱਗ, ਉਹਦੇ ਵਿੱਚ ਤੁਸੀਂ ਕਨੈਕਟ ਕਰ ਸਕਦੇ ਹੋ। ਛੱਬੀ ਆਰਕੇਡ ਐਪਸ ਤੁਸੀਂ ਚਲਾ ਸਕਦੇ ਹੋ, ਜਿਵੇਂ ਕਿ ਜੀਓ ਜੀਓ ਹੌਟਸਟਾਰ, ਡਿਜ਼ਨੀ ਪਲੱਸ, ਮਤਲਬ ਕਿ ਜੀਓ ਸਿਨੇਮਾ ਵਗੈਰਾ ਸਭ ਕੁਝ ਚਲਾ ਸਕਦੇ ਹੋ ਥਰਡ ਡਿਸਪਲੇ ਦੇ ਵਿੱਚ। ਸੈਕਿੰਡ ਡਿਸਪਲੇ ਜਿਹੜੀ ਆ ਉਹ ਇਨਫੋਟੇਨਮੈਂਟ ਦੇ ਵਿੱਚ ਮਿਲਦੀ ਹੈ ਤੁਹਾਨੂੰ, ਉਹਦੇ ਵਿੱਚ ਤੁਸੀਂ ਆਪਣੇ ਮੋਬਾਈਲ ਦੀ ਪੇਅਰਿੰਗ ਵਗੈਰਾ, ਏ ਕਿਊ ਵਗੈਰਾ, ਕਲਾਈਮੇਟ ਕੰਟਰੋਲਸ ਵਗੈਰਾ ਚੈੱਕ ਕਰ ਸਕਦੇ ਹੋ। Then ਜਿਹੜੀ ਫਸਟ ਸਕਰੀਨ ਹੈਗੀ ਆ, ਉਹਦੇ ਵਿੱਚ ਤੁਹਾਨੂੰ ਜਿਹੜੀ ਮਿਲਦੀ ਆ ਉਹ ਤੁਹਾਡਾ ਮੀਟਰ ਦੀ ਸਾਰੀ ਹੁੰਦੀ ਆ।
ਤੇ ਮੀਟਰ ਦੇ ਸਾਰੇ ਫੰਕਸ਼ਨਸ ਮਿਲ ਜਾਂਦੇ ਉਹਦੇ ਵਿੱਚ।
ਯਾਨੀ ਕਿ ਕਾਰ ਦੀ ਜਿਹੜੀ ਹੈ, ਇਹ ਕਾਰ ਦੇ ਵਿੱਚ ਸਫ਼ਰ ਕਰਨਾ ਸਿਰਫ ਇੱਕ ਸਫ਼ਰ ਨਹੀਂ ਹੋਏਗਾ, ਐਂਟਰਟੇਨਮੈਂਟ ਵੀ ਨਾਲ ਨਾਲ ਚੱਲਦਾ ਰਹੇਗਾ। ਤੁਸੀਂ ਆਪਣੇ ਅਕੋਰਡਿੰਗ ਆਪਣਾ ਐਂਟਰਟੇਨਮੈਂਟ ਵੀ ਕਰ ਸਕਦੇ ਹੋ, ਕਾਰ ਦੇ ਵਿੱਚ ਰਾਈਡ ਇੰਜੋਏ ਕਰ ਸਕਦੇ ਹੋ ਤੇ ਹੋਰ ਵੀ ਨਵੇਂ ਫੀਚਰ ਜਿਹੜੇ ਆ ਇੰਜੋਏ ਕਰ ਸਕਦੇ ਹੋ। ਤੇ ਕੀ ਹੋਪ ਸੋ ਕਦੋਂ ਤੱਕ ਕਾਰ ਜਿਹੜੀ ਆ ਇਹ ਅ, ਅੱਜ ਦੀ ਬੁਕਿੰਗ ਕਰਾਉਂਦੇ ਆ? ਜਨਵਰੀ ਵਿੱਚ ਤੁਸੀਂ ਕਹਿ ਰਹੇ ਹੋ, ਅ, ਜਨਵਰੀ 'ਚ ਇਹ ਡਿਲੀਵਰੀ ਸ਼ੁਰੂ ਹੋ ਜਾਏਗੀ। ਤੇ ਕਿੰਨਾ ਕੁ ਦਾ ਟੌਪ ਮਾਡਲ ਦਾ ਕਿੰਨਾ ਕੁ ਰੇਂਜ ਵਗੈਰਾ ਹਜੇ expected expected ਜਿਹੜੀ ਹੈ?
Sir sir ਐਕਸਪੈਕਟਿਡ ਐਕਸਪੈਕਟਿਡ ਪ੍ਰਾਈਸ ਵੀ ਨਹੀਂ ਕੋਈ ਕੰਪਨੀ ਵਾਲਾ ਆਇਆ, ਕਿਉਂਕਿ ਆਪਾਂ ਕਮਿਟ ਨਹੀਂ ਕਰਦੇ, ਕਿਸੇ ਵੀ ਕਿਸੇ ਨੂੰ ਅੰਧੇਰੇ 'ਚ ਨਹੀਂ ਰੱਖਦੇ। ਜੋ ਪ੍ਰਾਈਸ ਆਏਗਾ, ਉਹ ਜਨਵਰੀ ਦੇ ਫਸਟ ਵੀਕ ਦੇ ਵਿੱਚ ਪ੍ਰਾਈਸ ਜਦੋਂ ਵੀ ਆਏਗਾ, ਆਪਾਂ ਕਸਟਮਰਸ ਨੂੰ ਰਿਵੀਲ ਕਰਾਂਗੇ ਪ੍ਰੋਪਰ। ਬਟ ਜਿਹੜਾ ਸਾਡੇ ਕੋਲ ਇਸ ਟਾਈਮ ਪ੍ਰਾਈਸ ਆਇਆ, ਸਿਰਫ ਐਕਸ ਸ਼ੋਰੂਮ ਬੇਸ ਮਾਡਲ ਆਇਆ ਸਮਾਰਟ ਪਲੱਸ ਵੇਰੀਐਂਟ ਦਾ ਗਿਆਰਾਂ ਪੁਆਇੰਟ ਚਾਰ ਨੌਂ ਲੱਖ।
ਤੇ ਯਾਨੀ ਕਿ ਤੁਸੀਂ ਅਗਰ ਜੇ ਗੱਡੀ ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰੀ Pitex ਆ ਜਾਓ, ਇੱਥੇ ਆ ਕੇ ਗੱਡੀ ਦੇਖੋ, ਟੱਚ ਐਂਡ ਫੀਲ ਕਰੋ, ਉਸ ਤੋਂ ਬਾਅਦ ਗੱਡੀ ਬੁੱਕ ਕਰਾਓ, ਕਿਉਂਕਿ ਨਵੇਂ ਸਾਲ 'ਚ ਜੇ ਨਵੀਂ ਕਾਰ ਲੈਣੀ ਹੈ ਤੇ Tata ਤੁਹਾਡੇ ਲਈ ਲੈ ਕੇ ਆਇਆ ਤੇ Sierra ਨੇ ਲਾ ਦਿੱਤਾ ਸੀਰਾ।